ਪਿਛਲੇ ਦਿਨਾਂ ਤੋਂ ਇੱਕ ਮੁੱਦਾ ਬਹੁਤ ਜ਼ਿਆਦਾ ਭਖ ਜਾਂਦਾ ਹੈ। lakha Singh sidhana ਪਟਿਆਲੇ ਤੋਂ ਆਪਣੇ ਪਿੰਡ ਵੱਲ ਵਾਪਸ ਆਉਂਦੇ ਆ ਤੇ ਰਸਤੇ ਦੇ ਵਿੱਚ ਪੁਲਿਸ ਮੁਲਾਜ਼ਮਾਂ ਨਾਲ ਝੜਪ ਹੋ ਜਾਂਦੀ ਹੈ ਤੇ ਮੁੱਦਾ ਹੋਰ ਜ਼ਿਆਦਾ ਭਖ ਜਾਂਦਾ। lakha Singh sidhana ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਾਈਵ ਵੀ ਆਉਂਦੇ ਆ ਤੇ ਸਾਰੀ ਗੱਲਬਾਤ ਦੱਸਦੇ ਆ ਤੇ ਉਸ ਤੋਂ ਬਾਅਦ lakha Singh sidhana ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ। ਉਸ ਤੋਂ ਬਾਅਦ lakha Singh sidhana ਹਸਪਤਾਲ ਦੇ ਵਿੱਚ ਦਾਖਲ ਵੀ ਨਜ਼ਰ ਆਉਂਦੇ ਆ ਤੇ ਇਸ ਤੋਂ ਬਾਅਦ ਅੱਜ lakha Singh sidhana ਦੀ ਇੱਕ ਹੋਰ ਨਵੀਂ ਵੀਡੀਓ ਆਈ ਹੈ। ਆਓ ਸੁਣਦੇ ਹਾਂ lakha Singh sidhana ਨੇ ਨਵਾਂ ਬਿਆਨ ਕੀ ਦਿੱਤਾ ਹੈ।
ਡੱਕੇ ਹੋਏ ਦਾਰੂ ਦੇ।
ਕਿਹੜੀ ਜਗ੍ਹਾ ਤੇ ਕਿ ਅਸੀਂ ਮੁਲਾਜ਼ਾ ਕਰਾਇਆ, ਪਰ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਤੁਸੀਂ ਇਹ ਦੇਖੋ, ਕਹਿੰਦਾ ਮੈਂ ਅਸੀਂ ਮੁਲਾਜ਼ਾ ਕਰਾਇਆ, ਜਿਹੜੇ ਡਾਕਟਰ ਕੋਲ ਮੇਰਾ ਮੈਡੀਕਲ ਕਰਾਉਣ ਗਏ ਆ, ਸਾਡੀ ਸੁਣਵਾਈ ਸੁਣੀ ਨਹੀਂ ਗਈ ਉੱਥੇ, ਖਿੱਚੀ ਦਾ ਫਿਰਦੇ ਆ। ਅੱਛਾ, ਆਪ ਡੀਐਸਪੀ ਮੰਨ ਰਿਹਾ ਕਿ ਉੱਥੇ ਸਾਡੀ ਪਾਰਟੀ ਚੋਂ ਆਈ ਸੀ ਮੁੰਡੇ, ਟੇਕ ਚੰਦ ਨਾਂ ਦਾ ਇਹਨਾਂ ਦਾ ਕੋਈ ਪੁਲਿਸ ਵਾਲਾ ਰਿਟਾਇਰ ਹੋਇਆ ਸੀ, ਪਾਰਟੀ ਚੋਂ ਆਈ ਸੀ। ਫਿਰ ਮੈਂ ਐਸਐਸਪੀ ਨੂੰ ਰਾਤ ਨੂੰ ਫੋਨ ਕਰਦਾ ਉਸੇ ਰਾਤ ਹੀ ਜਦੋਂ ਮੈਂ ਚੌਂਕੀ ਤੋਂ ਵਾਪਸ ਆਉਣਾ, ਮੈਂ ਕਿਹਾ ਐਂ ਕਰਕੇ ਤੁਹਾਡਾ ਸਾਰਾ ਚੌਂਕੀ ਵਾਲੇ ਮੁਲਾਜ਼ਮ ਡੱਕੇ ਹੋਏ ਆ ਸ਼ਰਾਬ ਨਾਲ, ਜਿਹੜੇ ਸਾਡੇ ਬੰਦੇ ਸਾਨੂੰ ਗਾਲ ਕੱਢ ਕੇ ਗੱਡੀ ਲੈ ਕੇ ਗਏ ਭਜਾ ਕੇ, ਉਹ ਵੀ ਤੁਹਾਡੇ ਮੁਲਾਜ਼ਮ ਡੱਕੇ ਹੋਏ, ਮੁਲਾਜ਼ਾ ਕਰਾਓ।
ਕੀ ਕਾਰਵਾਈ
ਕੋਈ ਕਾਰਵਾਈ ਹੋਣੀ ਹੈ? ਉਹ ਤਾਂ ਆਪ ਹੀ ਡੀਐਸਪੀ ਕਹੇ ਵੀ ਕਲੀਨ ਚਿੱਟ ਦਿੱਤੀ ਡਾਕਟਰਾਂ ਨੇ। ਜਿਹੜੇ ਡਾਕਟਰ ਅੱਜ ਉਹਨਾਂ ਨੂੰ ਕਲੀਨ ਚਿੱਟ ਦੇ ਰਿਹਾ ਵੀ ਦਾਰੂ ਨਹੀਂ ਪੀਤੀ, ਤੇ ਤੁਹਾਨੂੰ ਲੱਗਦਾ ਵੀ ਮੇਰਾ ਉਹ ਡਾਕਟਰ ਬਰਨਾਲੇ ਵਾਲੇ ਮੇਰਾ ਕੋਈ ਅਮ, ਕੋਈ ਮੇਰੀ ਸੱਟ ਲੱਗ ਜਾਂਦੇ ਤੇ ਸੱਟ ਲੱਗੀ ਹੈ।
ਤੁਸੀਂ ਦੱਸ ਰਹੇ ਹੋ ਕੁੱਟਮਾਰ ਹੋਈ ਹੈ, ਕਿੱਥੇ ਹੋਈ?
ਤੁਸੀਂ ਦੇਖੋ, ਵੀਹ ਬੰਦੇ ਫੜ ਕੇ ਕੁੱਤਿਆਂ ਨੂੰ ਚੁੰਬੜਦੇ ਆ ਕੇ ਬੰਦੇ ਨੂੰ, ਵੀਹ ਬੰਦੇ, ਕੋਈ ਬਾਂਹ ਫੜਦਾ, ਕੋਈ ਇੱਥੇ ਗਲ ਤੋਂ ਇੱਥੋਂ ਦੱਬਿਆ ਜਾਂਦਾ। ਮੈਨੂੰ ਗਲ ਜਿਹਨੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ, ਗਲ ਦੱਬਦੇ ਆ ਬੰਦੇ ਦਾ, ਕੋਈ ਗਲ ਤੋਂ ਫੜ ਕੇ ਘੜੀਸਦਾ। ਵੀਹ ਬੰਦੇ ਇੱਕ ਬੰਦੇ ਨੂੰ ਚੁੰਬੜਦੇ ਤੇ ਕਿੰਨੀ ਦਰਿੰਦਗੀ ਨਾਲ ਚੁੰਬੜਦੇ ਆ। ਮੈਂ ਇਹਨਾਂ ਨੂੰ ਇਹ ਵੀ ਪੁੱਛਿਆ, ਮੈਂ ਕਿਹਾ ਗੁੰਡਾਗਰਦੀ ਆ? ਕਹਿੰਦੇ ਹਾਂ, ਅਸੀਂ ਪੁਲਿਸ ਵਾਲੇ ਵਰਦੀ 'ਚ ਗੁੰਡੇ ਹੁੰਦੇ ਆ। ਇਹ ਸ਼ਬਦ ਮੈਨੂੰ ਬੋਲੇ। ਮੈਂ ਕਿਹਾ ਯਾਰ ਮੈਨੂੰ ਇਹ ਦੱਸੋ, ਜੇ ਮੈਂ ਮੰਨ ਲਓ ਮੈਂ ਗੁਨਾਹਗਾਰ ਹੁੰਦਾ, ਮੈਂ ਉੱਥੇ ਮੇਰੇ ਆਸੇ ਪਾਸੇ ਟਲ ਜਾਂਦਾ। ਮੈਨੂੰ ਤੁਹਾਡੇ ਐਸਪੀਡੀ ਨੂੰ, ਤੁਹਾਡੇ ਐਸਐਸਪੀ ਨੂੰ, ਤੁਹਾਡੇ ਵੀ ਆਪਣੇ ਨੂੰ ਕੰਟਰੋਲ ਰੂਮ ਤੇ ਮੈਨੂੰ ਫੋਨ ਕਰਨ ਦੀ ਲੋੜ ਸੀ ਵੀ ਆਹ ਘਟਨਾ ਹੋਈ ਹੈ? ਮੈਂ ਕਿਉਂ ਲਿਖਾਉਣਾ, ਮੈਂ ਪਾਸੇ ਨਿਕਲ ਜਾਂਦਾ। ਤੁਸੀਂ ਨਾਕੇ ਦਾ ਹੱਥ ਦਿੱਤਾ, ਮੈਂ ਰੁਕ ਗਿਆ। ਜੇ ਮੈਂ ਕੋਈ ਚੋਰ ਹੁੰਦਾ, ਮੇਰੇ ਕੋਈ ਗੁਨਾਹ ਕੀਤਾ ਹੁੰਦਾ ਤਾਂ ਮੈਂ ਨਾਕੇ ਦੇ ਨਾਲ ਰੁਕਦਾ, ਮੈਂ ਹੋਰ ਕਿਸੇ ਪਾਸੇ ਟਲ ਜਾਂਦਾ। ਮੈਂ ਰੁਕਿਆ, ਤੁਹਾਨੂੰ ਪੁੱਛਿਆ ਦੱਸੋ ਕੀ ਗੱਲ ਹੈ। ਇਸੇ ਕਰਕੇ ਮੈਂ ਲਾਇਆ ਹੋਇਆ ਸੀ ਉੱਥੇ। ਮੈਂ ਕਹਿੰਦਾ ਇਹ ਨਹੀਂ ਪਤਾ ਕਹਿ ਦੇਣ ਜੀ ਉੱਥੇ ਸਾਡੀ ਵਰਦੀ ਪਾੜ ਗਿਆ ਜੀ ਆ ਕੇ ਇਹਨਾਂ ਨੇ ਚੌਂਕੀ ਤੇ ਹਮਲਾ ਕਰਤਾ। ਇਹ ਤਾਂ ਮਿੰਟ ਲਾਉਂਦੇ ਕਹਾਣੀ ਬਣਾਉਣ ਲੱਗੇ ਤਾਂ।
ਲਾਈਵ ਹੋਣ ਤੋਂ ਬਾਅਦ ਫੜਿਆ ਤੁਹਾਨੂੰ?
ਉਦੋਂ ਬਾਅਦ ਉਹਨਾਂ ਨੇ ਆ ਕੇ ਸਾਡਾ ਫੋਨ ਵੀ ਖੋਹ ਲਿਆ। ਇਹ ਮੁੰਡੇ ਕੋਲ ਫੋਨ ਸੀਗਾ, ਇਹਦੀ ਕੁੱਟਮਾਰ ਕਰਕੇ ਫੋਨ ਖੋਹ ਕੇ ਲੈ ਵਿੱਚ ਹੀ ਕੱਟਿਆ ਗਿਆ ਦੂਆ।
ਅੱਜ ਬਠਿੰਡੇ ਆਏ ਹੋ, ਕਿਸ ਵਿਸ਼ੇ?
ਬਠਿੰਡੇ ਦਾ ਮੈਂ ਇਹ ਜਿਹੜੇ ਅਲਟਰਾਸਾਊਂਡ ਕਰਾ ਕੇ, ਇਹਦਾ ਸੀਟੀ ਸਕੈਨ ਕਰਾ ਕੇ, ਜਿੰਨੀਆਂ ਮੇਰੇ ਅੰਦਰੂਨੀ ਸੱਟਾਂ ਨੇ ਉਹ ਕਰਾ ਕੇ, ਉਹ ਮੈਡੀਕਲ ਮੇਰਾ ਜਿਹੜਾ ਉੱਥੇ ਮੈਂ ਰਾਮਪੁਰੇ ਦਾਖਲ ਕਰਾਇਆ ਵਾ, ਐਕਸਰੇ ਵਗੈਰਾ ਮੇਰੇ ਉੱਥੇ ਲੱਗੇ ਆ। ਉਹ ਸਾਰੀ ਜਿਹੜੀ ਕਾਨੂੰਨੀ ਕਾਰਵਾਈ ਹੈ, ਮੈਂ ਉਹ ਪਰਚਾ ਮੈਂ ਰੁਕਾ ਭੇਜ ਚੁੱਕੇ ਹਾਂ।
ਇਹਨਾਂ ਨੂੰ, ਪਰ ਹਾਲੇ ਤੱਕ ਕੋਈ ਕਿਸੇ ਕੋਈ ਕਾਰਵਾਈ ਨਹੀਂ, ਕੋਈ ਸੁਣਵਾਈ ਨਹੀਂ, ਕੋਈ ਬਿਆਨ ਨਹੀਂ।
ਹਾਂਜੀ, ਤੁਹਾਨੂੰ ਲੱਖਾ ਸਿੰਘ ਸਿਧਾਣਾ ਦਾ ਨਵਾਂ ਤਾਜ਼ਾ ਬਿਆਨ ਕਿਵੇਂ ਲੱਗਿਆ, ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਜਟਬੈਟ ਟੀਵੀ ਨਿਊਜ਼ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋਸ਼ਲ ਮੀਡੀਆ ਤੇ ਕੋਈ ਵੀ ਵਾਇਰਲ ਵੀਡੀਓ ਹੋਇਆ ਕਰੂਗੀ, ਉਹ ਤੁਹਾਨੂੰ ਆ ਚੈਨਲ ਤੇ ਵੀਡੀਓ ਮਿਲ ਜਾਇਆ ਕਰੂਗੀ ਤੇ ਬੈਲ ਆਈਕਨ ਨੂੰ ਵੀ ਦੱਬ ਲਿਓ, ਤੁਹਾਡੇ ਕੋਲ ਨੋਟੀਫਿਕੇਸ਼ਨ ਵੀ ਪਹੁੰਚ ਜਾਇਆ ਕਰੂਗੀ। ਕਮੈਂਟ ਦੇ ਵਿੱਚ ਸਾਰੇ ਜਾਣੇ ਆਪਣੀ ਰਾਏ ਜ਼ਰੂਰ ਦਿਓ ਤੇ ਅੱਗੇ ਇਸ ਵੀਡੀਓ ਨੂੰ WhatsApp ਤੇ ਸਾਂਝਾ ਜ਼ਰੂਰ ਕਰਿਓ।